ਹਾਂਜੀ, ਜੀ ਟੀ ਬੀ ਗੜ੍ਹ ਸਕੂਲ ਰੋਡੇ ਤੋਂ, ਜੋ ਕਿ ਸੁਸਾਇਟੀ ਦੇ ਰਾਹੀਂ ਸਕੂਲ ਦਾ ਨਵੀਂ ਬਿਲਡਿੰਗ ਦਾ ਜਿਹੜਾ ਕੰਮ ਹੈ ਉਹ ਵੱਡੇ ਪੱਧਰ ਤੇ ਚੱਲ ਰਿਹਾ ਹੈ। ਤੇ ਅੱਜ ਇਸ ਮੈਂ ਏਰੀਏ ਨੂੰ ਜਿਹੜੇ ਨੂੰ ਦਿਖਾ ਰਿਹਾ, ਇਹਦਾ ਲੈਂਟਰ ਪਾਇਆ ਜਾ ਰਿਹਾ ਜੀ। ਇਹ ਸਾਰਾ ਲੈਂਟਰ ਅੱਜ ਪਾਇਆ ਜਾ ਰਿਹਾ ਹੈ। ਮਜ਼ਦੂਰ ਆ ਜਿਹੜੇ ਉਹ ਆਪਾਂ ਲੰਚ ਬ੍ਰੇਕ ਕਹਿ ਸਕਦੇ ਹਾਂ, ਖਾਣਾ ਖਾਣ ਗਏ ਹੋਏ ਆ। ਅਸੀਂ ਓਨੇ ਟਾਈਮ ਦੇ ਵਿੱਚ ਇਹ ਤੁਹਾਨੂੰ ਕੋਸ਼ਿਸ਼ ਕਰੀ ਹੈ ਕਿ ਮੇਰੇ ਨਾਲ ਕਲਸੀ ਜੀ ਹੈ ਕਿ ਇਹਨਾਂ ਦਾ ਕਾਫੀ ਐਕਸਪੀਰੀਅੰਸ ਵੀ ਹੈਗਾ ਇਸ ਲਾਈਨ 'ਚ। ਆ ਜੀ ਸਰੀਏ ਜਿਨ੍ਹਾਂ ਨੂੰ ਆਪਾਂ ਬੀਮ ਕਹਿ ਸਕਦੇ ਹਾਂ, ਇਹ ਬੀਮ ਹੈ ਜੀ, ਨਾਲ ਨਾਲ
ਇੰਚ ਇੰਚੀ ਦੇ ਵੀ ਪਾਏ,
ਇੰਚੀ ਇੰਚੀ ਦੇ ਸਰੀਆਂ ਦੇ ਜਿਹੜੇ ਬੀਮ ਆ, ਨਾਲ ਨਾਲ ਜੋ ਬਿਜਲੀ ਦੀ ਅੰਡਰਗਰਾਊਂਡ ਫਿਟਿੰਗ ਵਾਸਤੇ ਉਹ ਵੀ ਸਿਸਟਮ ਆ ਜਿਹੜਾ ਸਾਰਾ ਨਾਲ ਨਾਲ ਫਿੱਟ ਕੀਤਾ ਹੋਇਆ।
ਸਰੀਆਂ ਦੇ ਬੀਮ।
ਸਾਈਡਾਂ ਤੇ ਪਿੱਲਰ ਆ ਜਿਹੜੇ ਪੂਰੇ ਨੇ। ਲੈਂਟਰ ਕੁਝ ਪਾਇਆ ਜਾ ਚੁੱਕਾ ਤੇ ਲੰਚ ਬ੍ਰੇਕ ਦੀ ਆਪਾਂ ਗੱਲ ਕੀਤੀ ਸੀ, ਉਸ ਤੋਂ ਬਾਅਦ ਚ ਪਾਇਆ ਜਾਣਾ। ਸੋ ਜਿਹੜਾ ਮਟੀਰੀਅਲ ਇੱਥੇ ਲੱਗਣਾ ਹੈ, ਕਿਸ ਰੇਸ਼ੋ ਦੇ ਵਿੱਚ ਲੱਗ ਰਿਹਾ ਇਹ, ਤੇ ਉਹ ਉਹਦਾ ਜਿਹੜਾ ਡੰਪ ਹੈ ਉਹ ਸਾਡੇ ਕੋਲੇ, ਇਹ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹ ਰੇਤਾ ਪਿਆ ਹੋਇਆ, ਬਜਰੀ ਪਈ ਹੋਈ ਹੈ, ਸੀਮੈਂਟ ਪਿਆ ਹੋਇਆ। ਉਹ ਸਾਡੇ ਕੋਲੇ ਘੋੜਾ ਸੀਮੈਂਟ ਦਾ ਭਰਿਆ ਹੋਇਆ ਖੜ੍ਹਾ। ਆਹ ਟਰੈਕਟਰ ਨਾਲ ਚੱਕ ਚੱਕ ਕੇ ਨੇੜੇ ਕਰਿਆ ਜਾਊਗਾ। ਲੇਬਰ ਹੈ ਜਿਹੜੀ ਉਹ ਦੁਪਹਿਰ ਦਾ ਖਾਣਾ ਖਾ ਕੇ ਆ ਚੁੱਕੀ ਹੈ। ਹੁਣ ਉਹ ਆਪਣੀ ਆਪਣੀ ਜਿਹੜੀਆਂ ਮਸ਼ੀਨਾਂ ਦੋ ਲੱਗੀਆਂ ਹੋਈਆਂ, ਦੇਖੋ ਮੈਂ ਤੁਹਾਨੂੰ ਦਿਖਾਵਾਂ, ਇੱਕ ਨਹੀਂ ਦੋ ਮਸ਼ੀਨਾਂ ਲੱਗੀਆਂ ਹੋਈਆਂ। ਸੋ ਸੁਸਾਇਟੀ ਵੱਲੋਂ ਤੇ ਸਕੂਲ ਸਟਾਫ ਵੱਲੋਂ ਜਿਹੜੀ ਹੈ ਸਿਰਫ ਨਿਗਰਾਨੀ ਅੱਜ ਕੀਤੀ ਜਾ ਰਹੀ ਹੈ। ਗਾਈਡਲਾਈਨ ਜਿਹੜੀਆਂ ਉਹ ਪਹਿਲਾਂ ਹੀ ਜਾਰੀ ਕੀਤੀਆਂ ਗਈਆਂ ਨੇ। ਸੋ ਖਾਣਾ ਖਾਣ ਤੋਂ ਬਾਅਦ ਜਿਹੜਾ ਇਹਦਾ ਅਗਲਾ ਸਟੈਪ ਆ ਉਹ ਵੀ ਤੁਹਾਨੂੰ ਜ਼ਰੂਰ ਦਿਖਾਇਆ ਜਾਵੇਗਾ। ਸੋ ਮੈਂ ਆਪਣਾ ਰਿਕਾਰਡਿੰਗ ਆ ਜਿਹੜੀ ਉਹ ਇਸ ਕਰਕੇ ਬੰਦ ਕਰ ਰਿਹਾ ਕਿਉਂਕਿ ਆਵਾਜ਼ ਆਉਣ ਲੱਗ ਜਾਣੀ ਹੈ, ਡਿਸਟਰਬੈਂਸ ਹੋਏਗੀ, ਸੁਣਨ ਦੀ ਤੁਹਾਨੂੰ ਸਮਝ ਨਹੀਂ ਲੱਗੇਗੀ।
ਰੇਤਾ, ਸੀਮੈਂਟ, ਬਜਰੀ, ਸਰੀਆ ਜੋ ਵੀ ਕੁਝ ਹੈ ਬਹੁਤ ਵਧੀਆ ਕੁਆਲਿਟੀ ਦਾ ਅਤੇ ਜਿੰਨੀ ਰੇਸ਼ੋ ਦੇ ਵਿੱਚ ਹੋਣਾ ਚਾਹੀਦਾ ਸੀ ਉਹ ਪੂਰੀ ਪੂਰੀ ਮਿਕਦਾਰ ਦੇ ਨਾਲ ਇਹਨੂੰ ਪਾਇਆ ਜਾ ਰਿਹਾ ਹੈ। ਸੋ ਅਗਲੀ ਵੀਡੀਓ ਦੇ ਵਿੱਚ ਆਪਾਂ ਅਗਲਾ ਸਟੈਪ ਇਹਦਾ ਦਿਖਾਵਾਂਗੇ। ਧੰਨਵਾਦ ਜੀ।